ਜਾ ਜੇ ਧਰਨਾ ਲਾਇਆ ਕਿਸ ਮਾਂ ਦੇ ਲਈ ਧਰਨਾ ਲਾਇਆ ਗਿਆ ਸਟੇਸ਼ਨ ਦੇ ਉੱਪਰ ਮੈਂ ਜੀ ਮਨੋਜ ਕੁਮਾਰ ਬ੍ਰਾਂਚ ਸੈਕਟਰ ਨਰਮਲੇ ਦੇ ਮੈਨਸ਼ੀਨ ਮੇਨ ਬ੍ਰਾਂਚ ਔਰ ਮੇਰੇ ਨਾਲ ਮੇਨ ਬ੍ਰਾਂਚ ਦੇ ਪ੍ਰਧਾਨ ਚਰਨਜੀਤ ਜੀ ਤੇ ਬ੍ਰਾਂਚ ਸੈਕਟਰ ਇੰਜੀਨੀਅਰ ਬ੍ਰਾਂਚ ਦੇ ਸਾਥੀ ਪ੍ਰਦੀਪ ਜੀ ਅੱਜ ਅਸੀਂ ਧਰਨਾ ਤਾਂ ਲਾਇਆ ਕਿ ਲਗਾਤਾਰ ਮਜ਼ਦੂਰ ਗਲੋਦੀ ਜਿਹੜੀ ਨੀਤੀਆਂ ਆ ਉਹ ਪੀਡਬਲਯੂਆਈ ਨਵਾਂ ਸ਼ਹਿਰ ਨੇ ਬਣਾਈਆਂ ਹੋਈਆਂ ਇਹ ਮਸਲਾ ਪਿਛਲੇ 4 ਮਹੀਨੇ ਤੋਂ ਚੱਲਾ ਆ ਰਿਹਾ ਜੀ ਔਰ ਅਸੀਂ ਲਗਾਤਾਰ ਇਹਨਾਂ ਨੂੰ ਅਗਾਹ ਕਰ ਰਹੇ ਹਾਂ ਕਿ ਤੁਸੀਂ ਇੱਕ ਗਲਤ ਕੰਮ ਕਰ ਦਿੱਤਾ ਹੈ। ਕੁਆਟਰ ਅਲਾਟਮੈਂਟ ਦੇ ਵਿੱਚ ਗਲਤੀ ਕੀਤੀ ਹੈ। ਇਹਨੂੰ ਸੁਧਾਰ ਕਰੋ। ਔਰ ਇਹ ਲਗਾਤਾਰ ਸਾਨੂੰ ਆਸ਼ਵਾਸ਼ਣ ਦਿੰਦੇ ਰਹੇ ਆ ਕਿ ਮੈਂ ਸੁਧਾਰ ਲਾਂਗਾ, ਸੁਧਾਰ ਲਾਂਗਾ। ਪਰ ਇਹਨਾਂ ਨੇ ਆਪਣੀ ਗਲਤੀ ਨੂੰ ਸੁਧਾਰਿਆ ਨਹੀਂ। ਜਿਸ ਦੇ ਵਿੱਚ ਸਾਡੇ ਕਰਮਚਾਰੀ ਨਾਲ ਬਹੁਤ ਵੱਡਾ ਤੱਕਾ ਹੋਇਆ। ਵੈਰਾਈਟੀ ਬਣਦੀ ਸੀ ਇੱਥੇ ਪਗਵਾੜੇ ਦੇ ਅੰਦਰ 14 ਕੁਆਟਰ ਰਹਿ ਗਏ ਆ ਇੰਜੀਨੀਅਰਿੰਗ ਡਿਪਾਰਟਮੈਂਟ ਦੇ। ਗੈਂਗਮੈਨਾਂ ਦੇ। ਗੈਂਗਮੈਨ ਨੂੰ ਜਿੱਦੀ ਵੈਰਾਈਟੀ ਬਣਦੀ ਸੀ ਉਹਨੂੰ ਨਾ ਦੇ ਕੇ ਕੁਆਟਰ ਔਰ ਜਿਹੜਾ ਇੱਕ ਗੇਟਮੈਨ ਨੂੰ ਅਲਾਟ ਕਰ ਦਿੱਤਾ ਗਿਆ। ਗੇਟ ਪ੍ਰਾਇਰਟੀ ਦੇ ਕਹਿੰਦੀ ਆ ਕਿ ਜਿਹੜਾ ਗੇਟਮੈਨ ਆ ਉਹਨੂੰ ਨੀਅਰ ਬਾਏ ਜਿਹੜਾ ਕੁਆਟਰ ਆ ਉਹ ਲੋਟ ਹੋਣਾ ਚਾਹੀਦਾ ਉਹਨੂੰ 3.5 ਕਿਲੋਮੀਟਰ ਦੂਰ ਜਿਹੜਾ ਆ ਉਹਨੂੰ ਕੁਆਟਰ ਅਲਾਟ ਕਰਨ ਦੀ ਗੱਲ ਕੀਤੀ ਜਦਕਿ 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਕੁਆਟਰ ਜਿਹੜਾ ਆ ਖਾਲੀ ਆ ਉੱਥੇ ਨਹੀਂ ਅਲਾਟ ਕੀਤਾ ਔਰ ਇਹਨੇ ਇਹ ਜਿਹੜਾ ਆਪਣਾ ਪਾਲਾ ਚੱਕ ਕੇ ਇੰਜ ਸਾਹਿਬ ਦੇ ਸਾਡੇ ਜਿਹੜੇ ਚੇਅਰਮੈਨ ਏਰੀਆ ਹਾਊਸਿੰਗ ਕਮੇਟੀ ਦੇ ਮੈਂਬਰ ਆ ਚੇਅਰਮੈਨ ਆ ਉਹਨਾਂ ਨੂੰ ਦੇ ਦਿੱਤਾ ਔਰ ਉਹਨਾਂ ਨੇ ਚਿੱਠੀ ਕਰ ਦਿੱਤੀ ਕਿ ਜਿਹੜਾ ਆਪਣਾ ਕੁਆਟਰ ਆ ਇਹ ਗਲਤ ਤਰੀਕੇ ਨਾਲ ਜੜਾਇਆ ਲੋਡ ਕੀਤਾ ਗਿਆ ਇਹਦੇ ਵਿੱਚ ਸੁਧਾਰ ਕਰਦੇ ਔਰ ਅੱਜ ਅਸੀਂ ਆਏ ਸੀ ਇਹਨਾਂ ਨਾਲ ਗੱਲਬਾਤ ਕਰਨ ਕਿ ਏਜਨ ਸਾਹਿਬ ਨੇ ਵੀ ਕਹਿ ਦਿੱਤਾ ਯਾਰ ਹੁਣ ਤਾਂ ਇਹਦੇ ਵਿੱਚ ਸੁਧਾਰ ਕਰਨ ਦੀ ਗੱਲ ਕਰ ਪਰ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਇਸ ਕਰਕੇ ਜਿਹੜਾ ਆ ਅੱਜ ਨਾਰਦਰਨ ਰਿਵਨ ਮੈਨਸ਼ਨ ਯੂਨੀਅਨ ਪ੍ਰੋਟੈਸਟ ਕਰਨ ਦੇ ਉਤੇ ਮਜਬੂਰ ਹੋਈ ਆ ਔਰ ਉਹਨੂੰ ਅਸੀਂ ਰੀ ਨੋਟ ਕਰਉਣਾ ਚਾਹੁੰਦੇ ਆ ਤੇ ਅਗਲੀ ਰਣਨੀਤੀ ਕੀ ਹੈ ਜੇ ਨਹੀਂ ਮਤਲਬ ਕੀ ਇਹ ਮਗੀ ਤੁਹਾਡੀਆਂ ਪਤਾ ਨਹੀਂ ਪਤਾ ਹੈ ਕਿ ਅੱਜ ਅਸੀਂ ਸਿਰਫ ਗੱਲਬਾਤ ਕਰਨ ਆਏ ਸੀਗੇ ਪਰ ਇਹ ਪ੍ਰੋਟੈਸਟ ਹੋ ਗਏ ਕੱਲ ਨੂੰ ਜਿਹੜਾ ਆ ਇਹ ਸਰਕਾਰ ਨੂੰ ਹਰਵਾ ਦਵਾਂਗੇ ਅਸੀਂ ਇਹ ਇੰਜ ਸਾਥ ਨਾਲ ਵੀ ਗੱਲ ਕਰਨ ਸਕੇ ਨੋਟ ਕਰਦੇ ਆਂ ਸਾਥ ਨਾਲ ਵੀ ਆਇਆ ਸੀਗਾ ਪਰ ਉਹਨਾਂ ਨੂੰ ਦੱਸਿਆ ਮੇਰੇ ਨਾਲ ਗੱਲ ਬਟਾ ਪੀੜਾ ਨਹੀਂ ਹੋ ਰਹੀ ਹੈ ਉਹਨਾਂ ਸਮਝਾ ਲਓ ਜੇ ਤੁਸੀਂ ਸਮਝਦਾ ਕਿ ਠੀਕ ਹੈ ਨਾ ਸੈਕਟੀ ਨੇ ਗੱਲ ਦੇ ਸਾਡੀ ਰਜੀਵ ਜੀ ਅੱਜ ਅਸੀਂ ਧਰਨਾ ਤਾਂ ਲਾਇਆ ਕਿ ਆਪਣਾ ਸ਼ੋਗ ਨਾਮ ਕੀ ਹੈ ਕਿ ਆਪਣੇ ਰੋਧਾ ਕੀ ਹੈ ਮੈਂ ਮਨੋਲੇ ਦੂਰ ਬਰਾਦੀ ਗੱਡੀ ਨਹੀਂ ਲਿਆ ਉਹ ਮੇਰਾ ਉਪਲਾਈ ਨਵਾਂ ਸ਼ਹਿਰ ਨੇ ਬਣਾਈਆਂ ਹੋਈਆਂ ਮੇਰੇ ਨਾਲ ਸਾਰੇ ਮਸਲਾ ਬੀਤੇ 4 ਮਹੀਨੇ ਸੇ ਚੱਲ ਰਿਹਾ ਹੈ ਆਜੂ ਆਣਾ ਔਰ ਅਸੀਂ ਲਗਾਤਾਰ ਇਹਨਾਂ ਨੂੰ ਅਪੀਲ ਕਰਦੇ ਕਿ ਤੁਸੀਂ ਡਿਵੀਜ਼ਨ ਦੇ ਲੀਡਰ ਸਾਡੇ ਆ ਜੀ ਸਾਡੇ ਕੁਆਟਰ ਅਲਾਟਮੈਂਟ ਦੇ ਵਿੱਚ ਬਣਾਈ ਕੀਤੀ ਆ ਸੁਧਾਰ ਕਰੋ ਔਰ ਇਹ ਲਗਾਤਾਰ ਸਾਨੂੰ ਆਸ਼ਵਾਸ਼ਣ ਦਿੰਦੇ ਰਹੇ ਆ ਕਿ ਮੈਂ ਸੁਧਾਰ ਲਾਂਗਾ ਸੁਧਾਰ ਲਾਂਗਾ ਪਰ ਇਹਨਾਂ ਨੇ ਆਪਣੀ ਗਲਤੀ ਨੂੰ ਸੁਧਾਰਿਆ ਨਹੀਂ ਜਿਹਦੇ ਵਿੱਚ ਸਾਡੇ ਕਰਮਚਾਰੀ ਨਾਲ ਬਹੁਤ ਵੱਡਾ ਧੱਕਾ ਹੋਇਆ ਵੈਰਾਈਟੀ ਬਣਦੀ ਸੀ ਇੱਥੇ ਫਗਵਾੜੇ ਦੇ ਅੰਦਰ 14 ਕੁਆਟਰ ਰਹਿ ਗਏ ਆ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਗੈਂਗਮੈਨਾਂ ਦੀ ਗੈਂਗਮੈਨ ਨੂੰ ਜਿਹਦੀ ਵੈਰਾਈਟੀ ਬਣਦੀ ਸੀ ਉਹਨੂੰ ਨਾ ਦੇ ਕੇ ਕੁਆਟਰ ਔਰ ਜਿਹੜਾ ਇੱਕ ਗੇਟਮੈਨ ਨੂੰ ਅਲਾਟ ਕਰ ਦਿੱਤਾ ਗਿਆ ਗੇਟ ਪ੍ਰਾਇਰਟੀ ਤੇ ਇਹ ਕਹਿੰਦੀ ਆ ਕਿ ਜਿਹੜਾ ਗੇਟਮੈਨ ਆ ਉਹਨੂੰ ਨੀਅਰ ਬਾਏ ਜਿਹੜਾ ਕੁਆਟਰ ਆ ਉਹ ਅਲਾਟ ਹੋਣਾ ਚਾਹੀਦਾ ਉਹ 3.5 ਕਿਲੋਮੀਟਰ ਦੂਰ ਜਿਹੜਾ ਆ ਉਹਨੂੰ ਕੁਆਟਰ ਅਲਾਟ ਕਰਨ ਦੀ ਗੱਲ ਕੀਤੀ ਜਦਕਿ 2 ਕਿਲੋਮੀਟਰ ਦੇ ਇਲਾਕੇ ਦੇ ਵਿੱਚ ਇੱਕ ਕੁਆਟਰ ਜਿਹੜਾ ਆ ਖਾਲੀ ਆ ਉੱਥੇ ਨਹੀਂ ਅਲਾਟ ਕੀਤਾ ਔਰ ਇਹਨੇ ਇਹ ਜਿਹੜਾ ਆਪਣਾ ਪਾਲਾ ਚੱਕ ਕੇ ਏਜਨ ਸਾਹਿਬ ਦੇ ਸਾਡੇ ਜਿਹੜੇ ਚੇਅਰਮੈਨ ਏਰੀਆ ਹਾਊਸਿੰਗ ਕਮੇਟੀ ਦੇ ਮੈਂਬਰ ਆ ਚੇਅਰਮੈਨ ਆ ਉਹਨਾਂ ਨੂੰ ਦੇ ਦਿੱਤਾ ਔਰ ਉਹਨਾਂ ਨੇ ਚਿੱਠੀ ਕਰ ਦਿੱਤੀ ਕਿ ਜਿਹੜਾ ਆਪਣਾ ਕੁਆਟਰ ਆ ਇਹ ਗਲਤ ਤਰੀਕੇ ਨਾਲ ਜੜਾਇਆ ਲੋਡ ਕੀਤਾ ਗਿਆ ਇਹਦੇ ਵਿੱਚ ਸੁਧਾਰ ਕਰ ਔਰ ਅੱਜ ਅਸੀਂ ਆਏ ਸੀ ਇਹਨਾਂ ਨਾਲ ਗੱਲਬਾਤ ਕਰਨ ਕਿ ਏਜਨ ਸਾਹਿਬ ਨੇ ਵੀ ਕਹਿ ਦਿੱਤਾ ਆ ਤਾਂ ਹੁਣ ਤਾਂ ਇਹਦੇ ਵਿੱਚ ਸੁਧਾਰ ਕਰਨ ਦੀ ਗੱਲ ਕਰ ਪਰ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਇਸ ਕਰਕੇ ਜਿਹੜਾ ਆ ਅੱਜ ਨਾਰਥਰਨ ਇਲੈਂਡ ਮੈਨਸ਼ ਯੂਨੀਅਨ ਪ੍ਰੋਟੈਸਟ ਕਰਨ ਦੇ ਉਤੇ ਮਜਬੂਰ ਹੋਈ ਆ ਤੋਂ ਔਰ ਉਹਨੂੰ ਅਸੀਂ ਰੀ ਨੋਟ ਕਰਾਉਣਾ ਚਾਹੁੰਦੇ ਆ ਤੇ ਅਗਲੀ ਰਣਨੀਤੀ ਕੀ ਹੈ ਜੇ ਨਹੀਂ ਮਤਲਬ ਕੀ ਇਹ ਮਗੀ ਤੁਹਾਡੀਆਂ ਨਹੀਂ ਪਤਾ ਕਿ ਅੱਜ ਤੁਸੀਂ ਸਿਰਫ ਗੱਲਬਾਤ ਕਰਨ ਆਏ ਸੀਗੇ ਔਰ ਇਹ ਪ੍ਰੋਟੈਸਟ ਹੋ ਗਿਆ ਕੱਲ ਤੋਂ ਜਿਹੜਾ ਆ ਅਸੀਂ ਅਜੀਟੇਸ਼ਨ ਨੂੰ ਸੰਘਰਸ਼ ਨੂੰ ਹੋਰ ਬੁਲਾਵਾਂਗੇ ਅਸੀਂ ਐਜਨ ਸਾਹਿਬ ਨਾਲ ਵੀ ਗੱਲ ਕਰ ਲਈ ਆ ਐਜਨ ਸਾਹਿਬ ਦਾ ਵੀ ਫੋਨ ਆਇਆ ਸੀਗਾ ਮੈਂ ਉਹਨਾਂ ਨੂੰ ਦੱਸਿਆ ਕਿ ਇਦਾਂ ਇਦਾਂ ਗੱਲ ਆ ਤੁਹਾਡਾ ਪੀਡਬਲ ਨਹੀਂ ਮੰਨ ਰਿਹਾ ਉਹਨੂੰ ਸਮਝਾ ਲਓ ਜੇ ਤੋ ਸਮਝਦਾ ਤਾਂ ਠੀਕ ਐ ਨਹੀਂ ਤਾਂ ਯੂਨੀਅਨ ਪਲੇਟਫਾਰਮ ਦੇ ਉੱਤੇ ਜੋ ਸਾਡੀ ਬਣਦੀ ਕਾਰਵਾਈ ਆ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰ ਆਪਣਾ ਸ਼ੁਭਨਾਮ ਕੀ ਆ ਤੇ ਆਪਣੇ ਕੋ ਉਧਾ ਕੀ ਆ ਸਰ ਮੈਂ ਮਨੋਜ ਕੁਮਾਰ ਬ੍ਰਾਂਚ ਸੈਕਟਰੀ ਨਾਰਦਰਨ ਰੇਲਵੇ ਮੈਂਸਿਨ ਮੇਨ ਬ੍ਰਾਂਚ ਜਲੰਧਰ ਔਰ ਮੇਰੇ ਨਾਲ ਸਾਥੀ ਪ੍ਰਦੀਪ ਕੁਮਾਰ ਜੀ ਬ੍ਰਾਂਚ ਸੈਕਟਰੀ ਇੰਜੀਨੀਅਰ ਬ੍ਰਾਂਚ ਲੁਧਿਆਣਾ ਔਰ ਬ੍ਰਾਂਚ ਪ੍ਰਧਾਨ ਕਮਚਰਨ ਜੀ ਜੀ ਔਰ ਡਿਵੀਜ਼ਨ ਦੇ ਲੀਡਰ ਸਾਡੇ ਬਲਰਾਜ ਜੀ ਸਾਡੇ ਨਾਲ ਤੇ ਇਹਨਾਂ ਦੀ ਅਗਵਾਈ ਵਿੱਚ ਅਸੀਂ ਕਰਦੇ ਆ